ਸੰਸਾਰਿਕ ਯਾਤਰਾ ਬੰਦਿਆ ਜ਼ਿੰਦਗੀ ਤੇਰੀ, ਕਿਉਂ ਕਰਦਾ ਫਿਰਦਾ ਏਂ ਮੇਰੀ ਮੇਰੀ। ਸੰਸਾਰਿਕ ਯਾਤਰਾ ਬੰਦਿਆ ਜ਼ਿੰਦਗੀ ਤੇਰੀ, ਕਿਉਂ ਕਰਦਾ ਫਿਰਦਾ ਏਂ ਮੇਰੀ ਮੇਰੀ। ਰੇਤ ਵਾਂਗ ਹੱਥ 'ਚੋਂ ਫਿਸਲਦੀ ਜਾਂਦੀ, ਇੱਕ ਦਿਨ ਹੋਣਾ ਰਾਖ ਦੀ ਢੇਰੀ। ਰੇਤ ਵਾਂਗ ਹੱਥ 'ਚੋਂ ਫਿਸਲਦੀ ਜਾਂਦੀ, ਇੱਕ ਦਿਨ ਹੋਣਾ ਰਾਖ ਦੀ ਢੇਰੀ। ਸੰਸਾਰਿਕ ਯਾਤਰਾ ਬੰਦਿਆ ਜ਼ਿੰਦਗੀ ਤੇਰੀ। ਰੱਬ ਦਾ ਲੈ ਨਾਂ ਚਿੱਤ ਪਰਚਾ ਲੈ, ਕੁਦਰਤ ਦੇ ਨਾਲ ਸਾਂਝ ਵਧਾ ਲੈ। ਰੱਬ ਦਾ ਲੈ ਨਾਂ ਚਿੱਤ ਪਰਚਾ ਲੈ, ਕੁਦਰਤ ਦੇ ਨਾਲ ਸਾਂਝ ਵਧਾ ਲੈ। ਕੰਮ ਆਊ ਵਿੱਚ ਜ਼ਿੰਦਗੀ ਤੇਰੇ, ਗੂੜ੍ਹੀ ਪ੍ਰੀਤ ਪਿਆਰ ਦੀ ਫੇਰੀ। ਕੰਮ ਆਊ ਵਿੱਚ ਜ਼ਿੰਦਗੀ ਤੇਰੇ, ਗੂੜ੍ਹੀ ਪ੍ਰੀਤ ਪਿਆਰ ਦੀ ਫੇਰੀ। ਸੰਸਾਰਿਕ ਯਾਤਰਾ ਬੰਦਿਆ ਜ਼ਿੰਦਗੀ ਤੇਰੀ। ਸੰਸਾਰਿਕ ਯਾਤਰਾ ਬੰਦਿਆ ਜ਼ਿੰਦਗੀ ਤੇਰੀ। ਸ੍ਰਿਸ਼ਟੀ ਦਾ ਤੈਨੂੰ ਪ੍ਰਧਾਨ ਬਣਾਇਆ, ਕਿੰਨਾ ਤੈਂ ਆਪਣਾ ਫਰਜ਼ ਨਿਭਾਇਆ। ਸ੍ਰਿਸ਼ਟੀ ਦਾ ਤੈਨੂੰ ਪ੍ਰਧਾਨ ਬਣਾਇਆ, ਕਿੰਨਾ ਤੈਂ ਆਪਣਾ ਫਰਜ਼ ਨਿਭਾਇਆ। ਕਿਉਂ ਪੈ ਗਿਆ ਲਾਲਚ ਦੇ ਵੱਸ, ਜੜ 'ਚ ਜਾਨਾ ਆਰੀ ਫੇਰੀ। ਕਿਉਂ ਪੈ ਗਿਆ ਲਾਲਚ ਦੇ ਵੱਸ, ਜੜ 'ਚ ਜਾਨਾ ਆਰੀ ਫੇਰੀ। ਸੰਸਾਰਿਕ ਯਾਤਰਾ ਬੰਦਿਆ ਜ਼ਿੰਦਗੀ ਤੇਰੀ। ਸੰਸਾਰਿਕ ਯਾਤਰਾ ਬੰਦਿਆ ਜ਼ਿੰਦਗੀ ਤੇਰੀ। ਜਿਵੇਂ ਦਾ ਤੂੰ ਅੱਜ ਏਂ, ਉਹੋ ਜਿਹਾ ਕੱਲ੍ਹ ਨਹੀਂ ਰਹਿਣਾ। ਜਿਵੇਂ ਦਾ ਤੂੰ ਅੱਜ ਏਂ, ਉਹੋ ਜਿਹਾ ਕੱਲ੍ਹ ਨਹੀਂ ਰਹਿਣਾ। ਸਮਾਂ ਕਿਸੇ ਦੀ ਉਡੀਕ ਨਹੀਂ ਕਰਦਾ, ਆਪਣੀ ਚਾਲ ਚੱਲਦੇ ਰਹਿਣਾ। ਸਮਾਂ ਕਿਸੇ ਦੀ ਉਡੀਕ ਨਹੀਂ ਕਰਦਾ, ਆਪਣੀ ਚਾਲ ਚੱਲਦੇ ਰਹਿਣਾ। ਚੱਲਿਆ ਨਾ ਜੇ ਕੁਦਰਤ ਅਨੁਸਾਰ, ਖਿੰਡ ਜਾਣਾ ਵਾਂਗ ਮਿੱਟੀ ਦੀ ਢੇਰੀ। ਚੱਲਿਆ ਨਾ ਜੇ ਕੁਦਰਤ ਅਨੁਸਾਰ, ਖਿੰਡ ਜਾਣਾ ਵਾਂਗ ਮਿੱਟੀ ਦੀ ਢੇਰੀ। ਸੰਸਾਰਿਕ ਯਾਤਰਾ ਬੰਦਿਆ ਜ਼ਿੰਦਗੀ ਤੇਰੀ। ਸੰਸਾਰਿਕ ਯਾਤਰਾ ਬੰਦਿਆ ਜ਼ਿੰਦਗੀ ਤੇਰੀ। ਪਰਮਾਤਮਾ ਆਪਣੇ ਰੰਗ ਦਿਖਾਉਂਦਾ, ਜ਼ਿੰਦਗੀ ਦੇ ਪੜਾਵਾਂ 'ਚੋਂ ਤੈਨੂੰ ਲੰਘਾਉਂਦਾ। ਪਰਮਾਤਮਾ ਆਪਣੇ ਰੰਗ ਦਿਖਾਉਂਦਾ, ਜ਼ਿੰਦਗੀ ਦੇ ਪੜਾਵਾਂ 'ਚੋਂ ਤੈਨੂੰ ਲੰਘਾਉਂਦਾ। ਉਹਦੀਆਂ ਰਮਜ਼ਾਂ ਉਹੀ ਜਾਣਦਾ। ਉਹਦੀਆਂ ਰਮਜ਼ਾਂ ਉਹੀ ਜਾਣਦਾ। ਲੱਗ ਜਾ ਉਸ ਡਾਢੇ ਦੇ ਲੇਖੇ, ਕਰ ਨਾ ਦੇਰੀ। ਲੱਗ ਜਾ ਉਸ ਡਾਢੇ ਦੇ ਲੇਖੇ, ਕਰ ਨਾ ਦੇਰੀ। ਸੰਸਾਰਿਕ ਯਾਤਰਾ ਬੰਦਿਆ ਜ਼ਿੰਦਗੀ ਤੇਰੀ। ਸੰਸਾਰਿਕ ਯਾਤਰਾ ਬੰਦਿਆ ਜ਼ਿੰਦਗੀ ਤੇਰੀ। ਤਾਂ ਬੰਦਾ ਅੱਜ ਦੇ ਜ਼ਮਾਨੇ ਵਿੱਚ ਕਿਤੇ ਨਾ ਕਿਤੇ ਪੈਸੇ ਦੇ ਪਿੱਛੇ ਹੱਥ ਧੋ ਕੇ ਪੈ ਗਿਆ। ਉਹ ਭੁੱਲ ਚੁੱਕਿਆ ਕਿ ਜਿਵੇਂ ਉਹ ਇੱਕ ਦਿਨ ਆਇਆ, ਉਵੇਂ ਉਹਨੇ ਇੱਕ ਦਿਨ ਜਾਣਾ। ਖਾਲੀ ਹੱਥ ਆਇਆ, ਖਾਲੀ ਹੱਥ ਜਾਣਾ, ਨਾਲ ਕੁਝ ਨਹੀਂ ਜਾਂਦਾ, ਨਾਲ ਜਾਣਗੀਆਂ ਤਾਂ ਦੁਆਵਾਂ। ਸੋ ਇਸ ਕਰਕੇ ਪੈਸਾ ਵੀ ਜ਼ਰੂਰੀ ਹੈ, ਪਰ ਇੰਨਾ ਵੀ ਜ਼ਰੂਰੀ ਨਾ ਕਰ ਲਓ ਕਿ ਬਾਕੀ ਤੁਸੀਂ ਸਭ ਕੁਝ ਪਿੱਛੇ ਛੱਡ ਦਿਓ, ਕਿਉਂਕਿ ਇੱਕ ਦਿਨ ਜਾਣਾ ਹੀ ਹੈ। ਹਰ ਰੋਜ਼ ਦਿਨ ਢਲਦਾ ਚੜ੍ਹਦਾ, ਉਵੇਂ ਉਮਰ ਘਟਦੀ ਹੈ, ਸਰੀਰ ਢਲਦਾ।
ਜਿਵੇਂ ਤੁਸੀਂ ਕੱਲ੍ਹ ਸੀ, ਉਵੇਂ ਦੇ ਅੱਜ ਨਹੀਂ ਹੈਗੇ, ਜਿਵੇਂ ਦੇ ਅੱਜ ਉਵੇਂ ਕੱਲ੍ਹ ਨਹੀਂ ਰਹਿਣੇ। ਸੋ ਇਹ ਇੱਕ ਸੰਸਾਰਿਕ ਯਾਤਰਾ ਹੈ। ਪਰਮਾਤਮਾ ਨੇ ਤੁਹਾਨੂੰ ਜਨਮ ਦਿੱਤਾ, ਸੰਸਾਰਿਕ ਯਾਤਰਾ 'ਤੇ ਭੇਜਿਆ। ਸੋ ਇਹ ਯਾਤਰਾ ਇੱਕ ਦਿਨ ਖਤਮ ਹੋਣੀ ਹੀ ਹੋਣੀ ਹੈ। ਇਸ ਕਰਕੇ ਆਪਣੀ ਜ਼ਿੰਦਗੀ ਨੂੰ ਜਿਹੜਾ ਰੰਗ ਭਰਪੂਰ ਬਣਾਓ, ਮਿਹਨਤ ਕਰੋ, ਹੱਕ ਦੀ ਕਮਾਈ ਖਾਓ, ਕਿਸੇ ਦਾ ਮਾੜਾ ਨਾ ਸੋਚੋ। ਵਿਅੰਗ ਚੰਗਾ ਲੱਗਿਆ, ਗੱਲਾਂ ਚੰਗੀਆਂ ਲੱਗੀਆਂ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਹੋਰ ਰੋਜ਼ ਨਵੇਂ ਵਿਅੰਗ ਦੇਖਣ ਲਈ ਸਾਡੇ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ। ਧੰਨਵਾਦ ਜੀ।